ਜਰਨੈਲ ਸਿੰਘ ਹੈ ਜੀ।
ਹਾਂ, ਜਰਨੈਲ ਸਿੰਘ ਜੀ।
ਹਾਂ ਜੀ।
ਇਹ ਜਿਹੜਾ ਪੁੱਤ ਹੈ, ਇਹਦਾ ਨਾਮ ਕੀ ਹੈ?
ਇਹਦਾ ਨਾਮ ਤਾਂ ਜਸਨਦੀਪ ਹੈ ਜੀ।
ਜਸਨਦੀਪ। ਕਿੰਨੇ ਕੁ ਸਾਲ ਦਾ ਹੈ?
ਇਹ 11ਵਾਂ ਸਾਲ ਲੱਗਾ ਹੋਇਆ ਜੀ।
ਅੱਛਾ, ਇਹਦੀ ਮਾਂ ਕਿੰਨੇ ਟਾਈਮ ਤੋਂ ਰਹਿ ਰਹੀ ਹੈ ਇਸ ਤੋਂ ਮੁੰਡੇ ਤੋਂ ਤੇ ਅੱਛਾ, ਤੇ ਬੱਚੇ ਤੁਹਾਡੇ ਕੋਲ ਰਹਿ ਰਹੇ ਸੀ ਇਹ?
2 ਸਾਲ ਤੋਂ ਜੀ। ਹਾਂ ਜੀ, ਸਾਡੇ ਕੋਲ ਰਹਿੰਦੇ।
ਅੱਜ ਕੀ ਦੱਸਿਆ ਤੁਹਾਨੂੰ ਮੁੰਡੇ ਨੇ, ਕੀ ਹੋਇਆ ਇਹਦੇ ਨਾਲ?
ਇਹ ਤਾਂ ਉੱਥੇ ਹੀ ਮੇਰਾ ਤਾਂ ਫੋਨ ਗਿਆ ਸੀ, ਮੈਂ ਤਾਂ ਇੱਥੇ ਫੈਕਟਰੀ 'ਚ ਚੌਂਕੀਦਾਰਾ ਕਰਦਾ। ਹੁਣ ਫੋਨ ਗਿਆ ਸੀ ਹੁਣ ਮੈਨੂੰ ਕਹਿੰਦੇ ਕੋਠੇ ਤੋਂ ਡਿੱਗ ਗਿਆ।
ਕਹਿੰਦੇ ਪਤੰਗ ਉਡਾ ਰਹੇ ਦੱਸਿਆ ਇਹਨਾਂ ਨੇ।
ਹੈਂ, ਕੋਠੇ ਤੋਂ ਡਿੱਗ ਗਿਆ।
ਅੱਛਾ, ਕੋਠੇ ਡਿੱਗ ਗਿਆ।
ਹਾਂ ਜੀ, ਉਹ ਇਹਦੀ ਮਾਂ ਤਾਂ ਮਤਲਬ ਇਹਦੀ ਜਿਹੜੀ ਬਹੂ ਦੀ ਮਾਂ ਸੀ, ਉਹਨੇ ਗਾਹਾਂ ਜੱਟ ਤੋਂ ਪੈਸੇ ਪੂਸੇ ਲੈ ਕੇ। ਜਰਨੈਲ ਸਿੰਘ ਹੈ ਜੀ।
ਜਰਨੈਲ ਸਿੰਘ, ਤੁਹਾਡੇ ਪੋਤਰੇ ਦਾ ਨਾਮ ਕੀ ਹੈ?
ਪੋਤਰਾ ਜਸਨਦੀਪ ਹੈ ਜੀ।
ਕਿੰਨੇ ਕੁ ਸਾਲ ਦਾ ਹੈ?
ਇਹਨੂੰ 11ਵਾਂ ਸਾਲ ਲੱਗਾ ਹੋਇਆ ਜੀ।
11 12 ਸਾਲ ਦਾ ਹੈ।
ਹਾਂ, 11 12 ਸਾਲ।
ਪਤਾ ਲੱਗਿਆ ਵੀ ਜਿਹੜੇ ਪਤੰਗ ਉਡਾ ਰਹੇ ਸੀ?
ਨਹੀਂ, ਪਤੰਗ ਤਾਂ ਊਂ ਚੜ੍ਹ ਜਾਂਦੇ ਸੀ ਜੀ ਉੱਤੇ ਹੱਥ ਨੇ ਕਿਤੇ ਉਹ ਕਰਕੇ ਕੋਈ ਪਤੰਗ ਪਤੰਗ ਹੱਥ ਇਸ ਵੇਲੇ ਚੜਾਇਆ।
ਦੋਨੋਂ ਦੋਨੋਂ ਨਹੀਂ, ਇਸਕੇ ਤੇਰੇ ਮੁੰਡੇ ਨਹੀਂ ਦੱਸਿਆ ਗੱਲ ਮੈਨੂੰ।
ਨਹੀਂ।
ਹਾਂ, ਇਹ ਕਿੱਥੇ ਰਹਿੰਦੀ ਹੈ?
ਬੱਚਿਆਂ ਦੀ ਮਾਂ ਇਹ ਬਗਾਨੇ ਆਪਦੇ ਪਿੰਡ ਰਹਿੰਦੀ ਹੈ ਜੀ ਉਹ।
ਤੁਹਾਡੇ ਕੋਲ ਨਹੀਂ ਰਹਿੰਦੀ?
ਨਹੀਂ ਰਹਿੰਦੀ ਜੀ।
ਅੱਜ ਇਹ ਬੱਚੇ ਦੋਨੋਂ ਕੀ ਕਰਦੇ ਸੀ ਛੱਤ 'ਤੇ?
ਪਤੰਗ ਚੜਾਉਂਦੇ ਸੀ ਜੀ।
ਪਤੰਗ ਉਡਾ ਰਹੇ ਸੀ। ਜੇ ਮਾਂ ਹੁੰਦੀ ਅੱਜ?
ਮੇਰੇ ਬੱਚੇ ਨੂੰ ਕੁਝ ਨਹੀਂ ਹੋਣਾ ਸੀ।
ਦੇਖੋ, ਤੁਸੀਂ ਦੇਖ ਰਹੇ ਹੋ।
ਅਸੀਂ ਘਰ ਵੀ ਨਹੀਂ ਛੱਡ।
ਹਾਂਜੀ, ਕੀ ਡਾਕਟਰ ਸਾਹਿਬ, ਇਹ ਕੀ ਬੱਚਾ ਆਇਆ ਥਾ, ਕੀ ਨਾਮ ਜਸਨ ਦੱਸਿਆ ਤੁਸੀਂ?
ਜਸ਼ਨਦੀਪ ਸਿੰਘ ਨਾਮ ਹੈ ਬੱਚੇ ਦਾ, ਉਹਦੇ ਪਿਤਾ ਦਾ ਨਾਮ ਗੁਰਤੇਜ ਸਿੰਘ ਹੈ।
ਹੂੰ
ਕਲਾਰਾ ਪਿੰਡ ਦੇ ਰਹਿਣ ਵਾਸੀ ਸੀਗੇ ਇਹ।
ਹੂੰ
ਬੱਚੇ ਦੀ ਉਮਰ 11 ਕੁ ਸਾਲ ਹੀ ਸੀਗੀ ਅਤੇ ਬੱਚੇ ਦੀ ਛੱਤ ਤੋਂ ਗਿਰਨ ਕਰਕੇ ਮੌਤ ਹੋਈ ਹੈ।
ਹੂੰ
ਜਿਵੇਂ ਘਰਦਿਆਂ ਨੇ ਦੱਸਿਆ ਕਿ ਉਹ ਪਤੰਗ ਉਡਾ ਰਿਹਾ ਸੀਗਾ, ਦੂਜੀ ਮੰਜ਼ਿਲ ਤੋਂ ਗਿਰਿਆ ਨੀਚੇ ਅਤੇ ਹੈਡ ਇੰਜਰੀ ਹੋ ਚੁੱਕੀ ਸੀ, ਕਾਫੀ ਬਲੀਡਿੰਗ ਹੋ ਚੁੱਕੀ ਸੀ।
ਹੂੰ
ਜਦ ਸਾਡੇ ਕੋਲ ਜਦੋਂ ਆਇਆ, ਉਹ ਬਰੋਡ ਡੈਡ ਹੀ ਸੀਗੇ। ਹਾਂਜੀ ਹਾਂ।
ਅੱਛਾ, ਤੁਸੀਂ ਚੈੱਕ ਕੀਤਾ ਮਤਲਬ ਉਸ ਟਾਈਮ?
ਹਾਂਜੀ ਹਾਂ, ਕੋਸ਼ਿਸ਼ ਤਾਂ ਮਤਲਬ ਉਸ ਤੋਂ ਬਾਅਦ ਤਾਂ ਕੁਛ ਰਹਿ ਨਹੀਂ ਜਾਂਦਾ।
ਥਾਂ ਨਹੀਂ।
ਹਾਂਜੀ ਹਾਂ।
ਜਰਨੈਲ ਸਿੰਘ ਹੈ ਜੀ।
ਹਾਂ, ਜਰਨੈਲ ਸਿੰਘ ਜੀ। ਇਹ ਜਿਹੜਾ ਪੁੱਤ ਹੈ, ਇਹਦਾ ਨਾਮ ਕੀ ਹੈ?
ਹਾਂ ਜੀ। ਇਹਦਾ ਨਾਮ ਤਾਂ ਜਸਨਦੀਪ ਹੈ ਜੀ।
ਜਸਨਦੀਪ। ਕਿੰਨੇ ਕੁ ਸਾਲ ਦਾ ਹੈ?
ਇਹ 11ਵਾਂ ਸਾਲ ਲੱਗਾ ਹੋਇਆ ਜੀ।
ਅੱਛਾ, ਇਹਦੀ ਮਾਂ ਕਿੰਨੇ ਟਾਈਮ ਤੋਂ ਰਹਿ ਰਹੀ ਹੈ ਇਸ ਤੋਂ ਮੁੰਡੇ ਤੋਂ ਤੇ ਅੱਛਾ, ਤੇ ਬੱਚੇ ਤੁਹਾਡੇ ਕੋਲ ਰਹਿ ਰਹੇ ਸੀ ਇਹ?
2 ਸਾਲ ਤੋਂ ਜੀ। ਹਾਂ ਜੀ। ਹਾਂ ਜੀ, ਸਾਡੇ ਕੋਲ ਰਹਿੰਦੇ।
ਅੱਜ ਕੀ ਦੱਸਿਆ ਤੁਹਾਨੂੰ ਮੁੰਡੇ ਨੇ, ਕੀ ਹੋਇਆ ਇਹਦੇ ਨਾਲ?
ਇਹ ਤਾਂ ਉੱਥੇ ਹੀ ਮੇਰਾ ਤਾਂ ਫੋਨ ਗਿਆ ਸੀ, ਮੈਂ ਤਾਂ ਇੱਥੇ ਫੈਕਟਰੀ 'ਚ ਚੌਂਕੀਦਾਰਾ ਕਰਦਾ। ਹੁਣ ਫੋਨ ਗਿਆ ਸੀ ਹੁਣ ਮੈਨੂੰ ਕਹਿੰਦੇ ਕੋਠੇ ਤੋਂ ਡਿੱਗ ਗਿਆ।
ਕਹਿੰਦੇ ਪਤੰਗ ਉਡਾ ਰਹੇ ਦੱਸਿਆ ਇਹਨਾਂ ਨੇ।
ਹੈਂ, ਕੋਠੇ ਤੋਂ ਡਿੱਗ ਗਿਆ।
ਅੱਛਾ, ਕੋਠੇ ਡਿੱਗ ਗਿਆ।
ਹਾਂ ਜੀ, ਉਹ ਇਹਦੀ ਮਾਂ ਤਾਂ ਮਤਲਬ ਇਹਦੀ ਜਿਹੜੀ ਬਹੂ ਦੀ ਮਾਂ ਸੀ, ਉਹਨੇ ਗਾਹਾਂ ਜੱਟ ਤੋਂ ਪੈਸੇ ਪੂਸੇ ਲੈ ਕੇ।
ਹੂੰ
ਜਰਨੈਲ ਸਿੰਘ ਹੈ ਜੀ।
ਜਰਨੈਲ ਸਿੰਘ, ਤੁਹਾਡੇ ਪੋਤਰੇ ਦਾ ਨਾਮ ਕੀ ਹੈ?
ਪੋਤਰਾ ਜਸਨਦੀਪ ਹੈ ਜੀ।
ਕਿੰਨੇ ਕੁ ਸਾਲ ਦਾ ਹੈ?
ਇਹਨੂੰ 11ਵਾਂ ਸਾਲ ਲੱਗਾ ਹੋਇਆ ਜੀ।
11 12 ਸਾਲ ਦਾ ਹੈ।
ਹਾਂ, 11 12 ਸਾਲ।
ਪਤਾ ਲੱਗਿਆ ਵੀ ਜਿਹੜੇ ਪਤੰਗ ਉਡਾ ਰਹੇ ਸੀ?
ਨਹੀਂ, ਪਤੰਗ ਤਾਂ ਊਂ ਚੜ੍ਹ ਜਾਂਦੇ ਸੀ ਜੀ ਉੱਤੇ ਹੱਥ ਨੇ ਕਿਤੇ ਉਹ ਕਰਕੇ ਕੋਈ ਪਤੰਗ ਪਤੰਗ ਹੱਥ ਇਸ ਵੇਲੇ ਚੜਾਇਆ।
ਦੋਨੋਂ ਦੋਨੋਂ ਨਹੀਂ, ਇਸਕੇ ਤੇਰੇ ਮੁੰਡੇ ਨਹੀਂ ਦੱਸਿਆ ਗੱਲ ਮੈਨੂੰ।
ਨਹੀਂ।
ਹਾਂ, ਇਹ ਕਿੱਥੇ ਰਹਿੰਦੀ ਹੈ?
ਬੱਚਿਆਂ ਦੀ ਮਾਂ ਇਹ ਬਗਾਨੇ ਆਪਦੇ ਪਿੰਡ ਰਹਿੰਦੀ ਹੈ ਜੀ ਉਹ।
ਤੁਹਾਡੇ ਕੋਲ ਨਹੀਂ ਰਹਿੰਦੀ?
ਨਹੀਂ ਰਹਿੰਦੀ ਜੀ।
ਅੱਜ ਇਹ ਬੱਚੇ ਦੋਨੋਂ ਕੀ ਕਰਦੇ ਸੀ ਛੱਤ 'ਤੇ?
ਪਤੰਗ ਚੜਾਉਂਦੇ ਸੀ ਜੀ।
ਪਤੰਗ ਉਡਾ ਰਹੇ ਸੀ। ਜੇ ਮਾਂ ਹੁੰਦੀ ਅੱਜ?
ਮੇਰੇ ਬੱਚੇ ਨੂੰ ਕੁਝ ਨਹੀਂ ਹੋਣਾ ਸੀ।
ਦੇਖੋ, ਤੁਸੀਂ ਦੇਖ ਰਹੇ ਹੋ। ਹਾਂਜੀ, ਕੀ ਡਾਕਟਰ ਸਾਹਿਬ, ਇਹ ਕੀ ਬੱਚਾ ਆਇਆ ਥਾ, ਕੀ ਨਾਮ ਦੱਸਿਆ?
ਜਸ਼ਨਦੀਪ ਸਿੰਘ ਨਾਮ ਹੈ ਬੱਚੇ ਦਾ, ਉਹਦੇ ਪਿਤਾ ਦਾ ਨਾਮ ਗੁਰਤੇਜ ਸਿੰਘ ਹੈ। ਕਲਾਰਾ ਪਿੰਡ ਦੇ ਰਹਿਣ ਵਾਸੀ ਸੀਗੇ ਇਹ। ਬੱਚੇ ਦੀ ਉਮਰ 11 ਕੁ ਸਾਲ ਹੀ ਸੀਗੀ ਤੇ ਬੱਚੇ ਦੀ ਛੱਤ ਤੋਂ ਗਿਰਨ ਕਰਕੇ ਮੌਤ ਹੋਈ ਹੈ। ਜਿਵੇਂ ਘਰਦਿਆਂ ਨੇ ਦੱਸਿਆ ਕਿ ਉਹ ਪਤੰਗ ਉਡਾ ਰਿਹਾ ਸੀਗਾ, ਦੂਜੀ ਮੰਜ਼ਿਲ ਤੋਂ ਗਿਰਿਆ ਨੀਚੇ ਤੇ ਹੈਡ ਇੰਜਰੀ ਹੋ ਚੁੱਕੀ ਸੀ, ਕਾਫੀ ਬਲੀਡਿੰਗ ਹੋ ਚੁੱਕੀ ਸੀ। ਜਦ ਸਾਡੇ ਕੋਲ ਜਦੋਂ ਆਇਆ, ਉਹ ਬਰੋਡ ਡੈਡ ਹੀ ਸੀਗੇ। ਹਾਂਜੀ।
ਅੱਛਾ, ਤੁਸੀਂ ਚੈੱਕ ਕੀਤਾ ਮਤਲਬ?
ਹਾਂਜੀ ਹਾਂ, ਕੋਸ਼ਿਸ਼ ਤਾਂ ਮਤਲਬ ਉਸ ਤੋਂ ਬਾਅਦ ਤਾਂ ਕੁਝ ਰਹਿ ਨਹੀਂ ਜਾਂਦਾ। ਹਾਂਜੀ ਹਾਂ।